ਅੱਜ ਮਿੱਤਰੋ ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਨਾ ਤਿੰਨ tractor ਲੈ ਕੇ ਆਏ ਆ। ਇੱਕ Arjun 605 DI, ਇੱਕ 911 ਤੇ ਇੱਕ sonalika 750। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਮਾਲਕ ਵੀਰ ਆਪਣੇ ਕੋਲੇ ਆ, ਤਿੰਨਾਂ ਟਰੈਕਟਰਾਂ ਦੀ ਲੈਣੀ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਠੀਕ ਠਾਕ? ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਜੀ, ਸਭ ਤੋਂ ਪਹਿਲਾਂ ਬਾਈ ਜਿਹੜਾ ਇਹ ਅਰਜਨ ਆ, ਇਹ ਮਾਡਲ ਕਿਹੜਾ ਜੀ?
ਇਹ 10 ਮਾਡਲ ਆ ਜੀ।
ਠੀਕ ਆ ਬਾਈ, 2000 ਤੇ 10 ਮਾਡਲ ਆ ਹਨਾ।
ਹਾਂਜੀ।
ਠੀਕ ਹੈ ਜੀ, ਨੰਬਰ ਬਾਈ ਪੰਜਾਬ ਆ?
ਪੰਜਾਬ ਨੰਬਰ ਆ, ਪਹਿਲੇ ਘਰ ਦਾ tractor ਆ, ਫਸਟ ਪਾਰਟੀ ਆ।
ਠੀਕ ਹੈ ਜੀ, ਪੰਜਾਬ ਨੰਬਰ ਆ, ਫਸਟ ਓਨਰ tractor ਆ।
ਹਾਂਜੀ।
ਬੰਪਰ ਬੁੰਪਰ ਪੂਰਾ ਚੰਗਾ ਲੱਗਾ। ਬਾਈ ਗੱਲ ਕਰੀਏ ਆਪਾਂ tractor ਰੰਗ ਪੇਂਟ ਦੀ,
ਰੰਗ ਪੇਂਟ ਸਾਰਾ ਰੀਜਨਲ tractor ਆ, ਕਲਮ ਵੀ ਨਹੀਂ ਲੱਗੀ ਕਿਤੇ ਵੀ।
ਸਾਰਾ tractor ਰੀਜਨਲ, ਆਪਣੀ ਬਾਈ ਫੁੱਲ ਗਾਰੰਟੀ ਹੈ ਜੀ।
ਹਾਂਜੀ, ਫੁੱਲ ਗਾਰੰਟੀ ਹੈ ਜੀ। ਸਰਵਿਸ ਨਵੀਂ ਸਰਵਿਸ, ਮਗਲੈਲ ਫਿਲਟਰ, ਡੀਜ਼ਲ ਫਿਲਟਰ, ਸਾਰੀ ਨਵੀਂ ਸਰਵਿਸ ਹੋਈ ਹੈ।
ਠੀਕ ਹੈ ਜੀ, ਵੀ ਸਾਰਾ tractor ਰੀਜਨਲ ਆ, ਆਪਣੀ ਫੁੱਲ ਗਾਰੰਟੀ ਆ।
ਹਾਂਜੀ।
ਟਾਇਰਾਂ ਦੀ ਗੱਲ ਕਰੀਏ ਬਾਈ, ਮੂਹਰਲੇ ਟਾਇਰ,
ਟਾਇਰ MRF ਦੇ ਟਾਇਰ ਜੀ ਮਗਰਲੇ 75 ਪੈਸੇ, ਮੂਹਰਲੇ 80 ਪੈਸੇ ਆ ਜੀ।
ਮੂਹਰਲੇ ਬਾਈ
ਜੇਕੇ, ਹਾਂਜੀ, ਜੇਕੇ ਸੋ।
JK ਦੇ ਆ ਤੇ ਮਗਰਲੇ MRF ਦੇ ਆ ਨਾ, MRF ਦੇ 75 ਪੈਸੇ।
ਹਾਂਜੀ, ਹਾਂਜੀ।
ਠੀਕ ਹੈ ਜੀ, ਇੰਜਨ ਗੇਅਰ ਦੀ ਗੱਲ ਕਰੀਏ ਬਾਈ tractor ਦੀ,
ਇੰਜਨ ਗੇਅਰ ਦਾ ਪੂਰਾ ਪੱਕਾ ਜੀ, ਤੇਲ, ਬ੍ਰੇਕਾਂ, ਰਿਵਰਸ ਪੀਟੀਓ ਆ।
ਠੀਕ ਆ, ਤੇਲ, ਬ੍ਰੇਕਾਂ, ਰਿਵਰਸ PTO ਆ, ਸਮਾਨ ਪੂਰਾ।
ਹਾਂਜੀ, ਪੂਰਾ ਸਮਾਨ ਆ।
ਠੀਕ ਹੈ ਜੀ, ਸਮਾਨ ਪੂਰਾ ਮਿਲੂਗਾ, ਡੰਡਾ, ਫੱਟੀ, ਛਤਰੀ। ਇੰਜਨ ਗੇਅਰ ਦਾ ਵਾਹ ਕੇ ਲੈ ਜੇ ਬਈ ਅਗਲਾ।
ਇੰਜਨ ਗੇਅਰ ਦਾ ਵਾਹ ਕੇ ਲੈ ਜਾਓ ਜੀ।
ਠੀਕ ਆ, ਸਾਈਡ ਗੇਅਰ ਆ, ਵਾਹ ਕੇ ਚਲਾ ਕੇ tractor ਲਿਆ ਸਕਦੇ ਹੋ ਹਨਾ ਬਾਈ।
ਹਾਂਜੀ ਹਾਂਜੀ।
ਤੇ ਕਾਗਜ਼ ਪੱਤਰ
ਕਾਗਜ਼ ਪੱਤਰ ਪੂਰੇ ਓਕੇ।
ਠੀਕ ਆ। ਹੁਣ ਗੱਲ ਕਰੀਏ ਬਈ ਇਹ tractor ਦੀ ਡਿਮਾਂਡ ਕਿੰਨੀ ਹੈ ਜੀ,
ਡਿਮਾਂਡ ਹੈਗੀ 3,60,000 ਰੁਪਈਆ ਜੀ।
ਜਿਹੜਾ ਕਰਕੇ ਆਉਂਦਾ ਆਪਣੀ ਵੀਡੀਓ ਬਾਈ ਸ਼ੇਅਰ,
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਉਹਦੇ ਵਾਸਤੇ ਲਾਸਟ ਰੇਟ 3,40,000 ਦਾ tractor ਦੇ ਦਾਂਗੇ।
ਮਤਲਬ ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ 20,000 ਦਾ ਮਾਨਤਾਨ ਹੋ ਜਾਊਗਾ ਸਿੱਧਾ ਹੀ।
ਹਾਂਜੀ ਹਾਂਜੀ।
ਠੀਕ ਹੈ ਜੀ, ਅੱਗੇ ਬਾਈ ਜਿਹੜਾ ਹੈਗਾ 911, ਇਹ ਦੱਸੋ ਮਾਡਲ ਕਿਹੜਾ?
ਇਹ 86 ਮਾਡਲ ਆ ਜੀ,
ਠੀਕ ਆ, 1986 ਮਾਡਲ ਆ, ਨੰਬਰ ਪੰਜਾਬ ਆ,
ਪੰਜਾਬ ਨੰਬਰ ਆ।
ਪੰਜਾਬ ਨੰਬਰ ਆ। ਗੱਲ ਕਰੀਏ ਟਾਇਰਾਂ ਦੀ,
ਟਾਇਰ ਮਗਰਲੇ ਹੈਗੇ 90 ਪੈਸੇ।
ਠੀਕ ਆ, JK ਦੇ ਆ ਮਗਰਲੇ, ਮੂਹਰਲੇ 80 ਪੈਸੇ, 30 ਪੈਸੇ ਗੁੱਡੀਅਰ ਦੇ ਆ, ਫਾਈਬਰ ਹੁੱਡ ਆ।
ਹਾਂਜੀ, ਮੂਹਰਲੇ ਹੈਗੇ 30 ਪੈਸੇ। ਹਾਂਜੀ, 30 ਪੈਸੇ। ਹਾਂਜੀ, ਫਾਈਬਰ ਹੁੱਡ ਲੱਗਾ, ਪੂਰਾ ਚੰਗਾ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ,
ਠੀਕ ਆ, ਰੰਗ ਰੁੰਗ ਬਈ ਆਹ।
ਪੂਰਾ ਵਧੀਆ ਜੀ।
ਠੀਕ ਹੈ ਜੀ, ਇੰਜਨ ਗੇਅਰ ਦਾ ਇਹ ਵੀ ਚੰਗਾ ਬਾਈ,
ਇੰਜਨ ਗੇਅਰ ਦਾ ਪੂਰਾ ਪੱਕਾ, ਗਾਰੰਟੀ ਆ।
ਗਾਰੰਟੀ ਆ, ਵਾਹ ਕੇ ਲਿਜਾ ਸਕਦਾ ਹੈ।
ਹਾਂਜੀ
ਠੀਕ ਹੈ ਜੀ, ਇੰਜਨ ਗੇਅਰ ਦਾ ਪੂਰਾ ਪੱਕਾ, ਵਾਹ ਕੇ tractor ਚਲਾ ਕੇ ਲਿਜਾ ਸਕਦੇ ਹੋ। ਪੰਜਾਬ ਨੰਬਰ ਆ, 86 ਮਾਡਲ ਆ।
ਹਾਂਜੀ।
ਤੇ ਕੀ ਡਿਮਾਂਡ ਆ ਇਹਦੀ ਬਾਈ?
ਡਿਮਾਂਡ 1.90 ਹੈ ਜੀ।
1,90,000 ਰੁਪਈਆ, ਜਿਹੜਾ ਕਰਕੇ ਆਉਂਦਾ ਬਾਈ ਵੀਡੀਓ ਸ਼ੇਅਰ,
ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਜਿਹੜਾ, ਉਹਦੇ ਵਾਸਤੇ ਪੂਰਾ 1.70 ਦਾ ਨੈਟ।
ਮਤਲਬ 20,000 ਹੀ ਇਹ ਚੋਂ ਮਾਨਤਾਨ।
ਹਾਂਜੀ, 20,000 ਵਿੱਚ ਮਾਨਤਾਨ ਹੋ ਜਾਊਗਾ।
ਠੀਕ ਆ, ਇਹ ਕਾਗਜ਼ ਪੱਤਰ ਇਹਦੇ ਪੂਰੇ ਬਾਈ?
ਕਾਗਜ਼ ਪੱਤਰ ਓਕੇ ਪੂਰਾ।
ਠੀਕ ਹੈ ਜੀ, ਅੱਗੇ ਆ ਗਿਆ ਜੀ sonalika 750, ਜਿਹਦੀ ਬਹੁਤ ਮਾਰਕੀਟ ਆ ਅੱਜ ਕੱਲ੍ਹ।
750 ਵਿੱਚ ਸਲੈਂਸਰ ਵਾਲਾ ਜੀ।
ਇਹ ਵਿੱਚ ਸਲੈਂਸਰ ਵਾਲਾ। ਠੀਕ ਹੈ ਜੀ, ਕਿਹੜਾ ਮਾਡਲ ਹੈ ਜੀ?
ਹਾਂਜੀ, ਇਹ ਮਾਡਲ 2001 ਆ, ਚੈਪ ਵਾਲੀ ਕਾਪੀ ਹੈ ਜੀ।
2001 ਮਾਡਲ ਆ, ਚੈਪ ਵਾਲੀ ਕਾਪੀ ਆ। ਗੱਲ ਕਰੀਏ ਆਹ ਟਰੈਕਟਰ ਦੇ ਰੰਗ ਪੇਂਟ ਦੀ।
ਹਾਂਜੀ, ਰੰਗ ਪੇਂਟ ਸਾਰਾ ਓਰੀਜਨਲ ਜੀ, ਨਾਲ ਦਾ।
ਨਾਲ ਦਾ ਟਰੈਕਟਰ ਦਾ ਰੰਗ ਪੇਂਟ ਆ, ਸਾਰਾ ਰੀਜਨਲ ਆ।
ਹਾਂ, ਆਹ ਵਿਖਾ ਦੇ ਬਾਈ ਨੂੰ ਫੁੱਲ ਇੰਜਨ ਤੋਂ, ਪੂਰਾ ਇੰਜਨ ਬਲਾਕ ਬਲੂਕ ਦਾ ਸਾਰਾ ਓਰੀਜਨਲ ਸੋਹਣਾ tractor ਹੈ ਜੀ।
ਠੀਕ ਆ ਬਾਈ, ਗੱਲ ਕਰੀਏ ਟਾਇਰਾਂ ਦੀ।
ਟਾਇਰ MRF ਦੇ ਟਾਇਰ ਆ ਜੀ ਮਗਰ ਦੇ 75 ਤੋਂ 80 ਪੈਸੇ।
ਠੀਕ ਆ, ਮੂਹਰਲੇ ਬਾਈ?
ਮੂਹਰਲੇ ਵੀ 80 ਪੈਸੇ ਹੈਗੇ।
ਚਾਰੇ ਟਾਇਰ 80 ਪੈਸੇ ਆ।
ਡਿਸਟ੍ਰੀਬਿਊਟਰ ਲੱਗਾ ਟਰਾਲੀ ਵਾਲਾ ਅੱਡ।
ਠੀਕ ਆ, ਅੱਡ ਲੱਗਾ ਟਰਾਲੀ ਵਾਲਾ।
ਹਾਂਜੀ।
ਠੀਕ ਆ ਬਾਈ।
ਡਬਲ ਕਲੱਚ ਆ, 6 ਝਰੀ ਆ।
ਡਬਲ ਕਲੱਚ ਆ, 6 ਝਰੀ ਆ, ਇੰਜਨ ਗੇਅਰ ਦਾ ਪੂਰਾ ਚੰਗਾ।
ਇੰਜਨ ਗੇਅਰ ਦਾ ਪੂਰਾ ਪੱਕਾ, ਵਾਹ ਕੇ ਲਿਜਾ ਸਕਦਾ ਜੀ।
ਠੀਕ ਆ, ਵਾਹ ਕੇ ਚਲਾ ਕੇ ਟਰੈਕਟਰ ਲਿਆ ਸਕਦਾ।
ਹਾਂਜੀ।
ਸਮਾਨ ਇਹਦੇ ਨਾਲ ਵੀ ਪੂਰਾ ਹੀ ਆ।
ਸਮਾਨ ਇਹਦੇ ਨਾਲ ਹੀ ਪੂਰਾ ਹੀ ਆ।
ਠੀਕ ਹੈ ਜੀ, ਸਾਰਾ ਰੀਜਨਲ ਟਰੈਕਟਰ ਆ, ਇੰਜਨ ਗੇਅਰ ਦਾ ਵੀ ਪੂਰਾ ਚੰਗਾ, ਕਾਗਜ਼ ਪੱਤਰ ਵੀ ਓਕੇ ਆ।
ਓਕੇ ਓਕੇ, ਹਾਂਜੀ।
ਠੀਕ ਆ, ਹੁਣ ਗੱਲ ਕਰੀਏ ਚੈਪ ਵਾਲੀ ਕਾਪੀ ਆ, ਗੱਲ ਕਰੀਏ ਡਿਮਾਂਡ ਦੀ।
ਚੈਪ ਵਾਲੀ ਕਾਪੀ ਹੋ ਗਈ ਜੀ। ਡਿਮਾਂਡ ਹੈਗੀ ਹੈ ਜੀ 2 ਲੱਖ ਤੇ 15,000।
ਜਿਹੜਾ ਕਰਕੇ ਆਉਂਦਾ ਬਈ ਵੀਡੀਓ ਸ਼ੇਅਰ,
ਜਿਹੜਾ ਵੀਡੀਓ ਸ਼ੇਅਰ ਕਰਕੇ ਪੂਰਾ 2 ਲੱਖ ਦਾ ਜੀ।
15,000 ਮਾਣ ਤਾਨ ਹੋ ਜਾਊਗਾ।
ਹਾਂਜੀ।
ਠੀਕ ਆ, ਇਹ ਤਿੰਨੇ ਟਰੈਕਟਰ ਕਿਹੜੇ ਪਿੰਡ ਵਿਕਾਊ ਆ ਜੀ?
ਇਹ ਸੇਖਵਾਂ ਪਿੰਡ ਹੈ ਜੀ, ਤਲਵੰਡੀ ਭਾਈ ਦੇ ਨਾਲ,
ਠੀਕ ਆ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ।
ਜ਼ਿਲ੍ਹਾ ਫਿਰੋਜ਼ਪੁਰ।
ਤੇ ਨੰਬਰ ਬੋਲ ਦੀ ਬਾਈ।
ਨੰਬਰ 94637 04547।
ਹਾਂਜੀ। ਹੁਣ ਬਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਣ ਤਾਨ ਕਰਨਾ।
ਹਾਂਜੀ, ਪੂਰਾ ਫੁੱਲ ਹੋਊਗਾ ਜੀ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।